ਭੱਟ। ਭੱਟ ਇੱਕ ਵਿਸ਼ੇਸ਼ ਜਾਤੀ ਹੈ ਜੋ ਕਿ ਢਾਡੀ, ਚਾਰਣਾਂ ਤੇ ਬੰਦੀ ਜਨਾਂ ਵਾਂਗ ਉਸਤਤ ਕਰਕੇ ਜੀਵਨ ਨਿਰਵਾਹ ਕਰਦੀ ਆਈ ਹੈ। ਰਾਜ ਦਰਬਾਰਾਂ ਵਿੱਚ ਰਾਜਿਆਂ, ਸਰਦਾਰਾਂ, ਚੌਧਰੀਆਂ ਜਾਂ ਯੋਧਿਆਂ ਦੀ ਵਡਿਆਈ ਛੰਦਾਂ ਵਿੱਚ ਗੁੰਦ ਕੇ ਸੁਣਾਉਣਾ ਤੇ ਜਜਮਾਨਾਂ ਦੇ ਕੁਰਸੀ ਨਾਮੇ ਦੁਹਰਾਉਣਾ ਇਹਨਾਂ ਦਾ ਕਰਤੱਵ ਰਿਹਾ ਹੈ। ਪੰਜਾਬ ਦੇ ਭੱਟ ਕੋਸ਼ਿਸ਼ ਗੋਤਰ ਦੇ ਬ੍ਰਾਹਮਣ ਹਨ। ਇਹਨਾਂ ਦੇ ਵਡੇਰੇ ਸਰਸਵਤੀ ਕੰਢੇ ਵਸਦੇ ਸਨ। ਉਰਲੇ ਪਾਸੇ ਵਸਣ ਵਾਲੇ ਸਾਰਸੁਤ ਤੇ ਪਰਲੇ ਪਾਸੇ ਦੇ ਵਾਸੀ ਗੌੜ ਕਹਿਲਾਏ। ਸਾਰਸੁਤ ਬ੍ਰਾਹਮਣ ਵਿੱਦਿਆ ਅਧਿਐਨ ਵਿੱਚ ਵਧੇਰੇ ਦਿਲਚਸਪੀ ਲੈਂਦੇ ਸਨ ਤੇ ਗੌੜ ਬ੍ਰਾਹਮਣ ਉਸਤਤ ਕਰਕੇ ਦਾਨ ਬਖਸ਼ੀਸ਼ ਪ੍ਰਵਾਨ ਕਰਦੇ ਤੇ ਆਪਣੇ ਜਜਮਾਨਾਂ ਦੀਆਂ ਬੰਸਾਵਲੀਆਂ ਵਹੀਆਂ ਵਿੱਚ ਦਰਜ ਕਰ ਛੱਡਦੇ ਸਨ। ਹੌਲੀ-ਹੌਲੀ ਇਹਨਾਂ ਦੇ ਪਰਿਵਾਰ ਵੱਧਦੇ ਗਏ ਤੇ ਲੋੜ ਅਨੁਸਾਰ ਇੱਧਰ-ਉੱਧਰ ਫੈਲਦੇ ਗਏ। ਇਸੇ ਭੱਟ ਘਰਾਣੇ ਦੇ ਕੁਝ ਆਦਮੀ ਸੁਲਤਾਨਪੁਰ ਲੋਧੀ ਵਸਦੇ ਸਨ, ਜਿਨ੍ਹਾਂ ਵਿੱਚੋਂ ਭਿੱਖੇ ਭੱਟ ਦਾ ਨਾਂ ਪ੍ਰਸਿੱਧ ਹੈ। ਇਸੇ ਦੇ ਭਾਈ ਭਤੀਜੇ ਤੇ ਪੁੱਤਰ ਪੋਤਰੇ ਗੁਰੂ ਸਾਹਿਬਾਨ ਦੇ ਸ਼ਰਧਾਲੂ ਬਣੇ ਤੇ ਉਹਨਾਂ ਗੁਰੂ ਜਸ ਦੇ 123 ਛੰਦ ਲਿਖੇ, ਜੋ ਕਿ aad shri guru granth sahib ਮਹਾਰਾਜ ਜੀ ਦੇ ਵਿੱਚ ਦਰਜ ਹਨ। ਜਿਨ੍ਹਾਂ 11 ਭੱਟਾਂ ਇਹ ਗੁਰੂ ਮਹਿਮਾ ਕੀਤੀ, ਉਹਨਾਂ ਦੇ ਨਾਮ ਆਪ ਜੀ ਨਾਲ ਸਾਂਝ ਪਾਉਂਦੇ ਹਾਂ। ਕੱਲ ਭੱਟ ਜੀ, ਕੱਲ ਸਹਾਰ ਭੱਟ ਜੀ, ਜਲਪ ਭੱਟ ਜੀ, ਕੀਰਤ ਭੱਟ ਜੀ, ਸੱਲ ਭੱਟ ਜੀ, ਭੱਲ ਭੱਟ ਜੀ, ਨਲ ਭੱਟ ਜੀ, ਭਿੱਖਾ ਪਰਮਾਨੰਦ ਭੱਟ ਜੀ, ਬੱਲ ਭੱਟ ਜੀ, ਹਰਬੰਸ ਅਤੇ ਮਥੁਰਾ ਭੱਟ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।